ਜਦੋਂ ਆਪਾਂ ਸਿੱਖ ਇਤਿਹਾਸ ਦੇ ਪੰਨੇ ਫਰੋਲਦੇ ਹਾਂ ਤਾਂ ਇੱਕ ਤੋਂ ਬਾਅਦ ਦੂਜਾ ਪੰਨਾ ਪਹਿਲੇ ਤੋਂ ਵੀ ਜ਼ਿਆਦਾ ਲਹੂ ਭਿੱਜਾ ਤੇ ਕੁਰਬਾਨੀਆਂ ਭਰਿਆ ਨਿਕਲਦਾ ਹੈ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਾਂ ਸਰੂਪਾਂ, ਚਾਰ ਸਾਹਿਬਜ਼ਾਦਿਆਂ, ਪੰਜਾਂ ਪਿਆਰਿਆਂ ਤੇ ਗੁਰੂ ਕੇ ਸੂਰਵੀਰ ਸਿੰਘਾਂ ਨੇ ਹੁਣ ਤੱਕ ਨਵੇਂ ਤੋਂ ਨਵਾਂ ਇਤਿਹਾਸ ਸਿਰਜਿਆ ਹੈ। ਜਿੰਨਾ ਸਿੱਖ ਇਤਿਹਾਸ ਸਿਰਜਿਆ ਗਿਆ ਹੈ, ਉਸ ਸਾਰੇ ਇਤਿਹਾਸ ਦੀ ਦਾਸਤਾਨ ਨੂੰ ਸਾਂਭਣ ਵੱਲ ਕੌਮ ਨੇ ਬਹੁਤ ਘੱਟ ਧਿਆਨ ਦਿੱਤਾ ਹੈ। ਜਿੱਥੇ ਸਾਰੀ ਦੁਨੀਆ ਦੇ ਇਤਿਹਾਸ ਚੋਂ ਸਿੱਖ ਇਤਿਹਾਸ ਨਿਵੇਕਲਾ ਹੈ, ਉੱਥੇ ਸਮੁੱਚੀ ਮਨੁੱਖਤਾ ਲਈ ਜੋ ਸਰਬ ਸਾਂਝਾ ਉਪਦੇਸ਼ ਸਤਿਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਖਸ਼ਿਸ਼ ਕੀਤਾ ਹੈ, ਉਸ ਨੂੰ ਵੀ ਅਸੀਂ ਲੋਕਾਈ ਤੱਕ ਪਹੁੰਚਾਉਣ ਵਿੱਚ ਅਸਮਰੱਥ ਰਹੇ ਹਾਂ। ਸਮੇਂ-ਸਮੇਂ ਪੁਰਾਤਨ ਇਤਿਹਾਸਕਾਰਾਂ ਨੇ ਗੁਰੂ ਇਤਿਹਾਸ ਨੂੰ ਆਪਣੇ ਵਿੱਤ ਅਨੁਸਾਰ ਬੜੇ ਠੋਸ ਨਿਘਰ ਸਬੂਤਾਂ ਦੇ ਆਧਾਰ ਤੇ ਗੁਰੂ ਬਿਲਾਸਾਂ, ਪੰਥ ਪ੍ਰਕਾਸ਼ਾਂ, ਗੁਰੂ ਸਾਖੀਆਂ, ਤਵਾਰੀਖਾਂ ਤੇ ਗੁਰੂ ਚਮਤਕਾਰਾਂ ਰਾਹੀਂ ਸਾਡੇ ਸਾਹਵੇਂ ਕਰਨ ਦਾ ਸਾਰਥਿਕ ਯਤਨ ਕੀਤਾ ਹੈ। ਪਰ ਗੁਰੂ ਇਤਿਹਾਸ ਤੇ ਗੁਰੂ ਉਪਦੇਸ਼ ਦਾ ਖਜ਼ਾਨਾ ਹੀ ਇੰਨਾ ਵਿਸ਼ਾਲ ਹੈ ਕਿ ਜਿਉਂ-ਜਿਉਂ ਇਸ ਨੂੰ ਖੋਜੋ, ਤਿਉਂ-ਤਿਉਂ ਅਮੁੱਲੇ ਤੇ ਨਿਵੇਕਲੇ ਤੱਤ ਸਾਹਮਣੇ ਆਉਂਦੇ ਹਨ। ਸਾਡਾ ਸਾਰੇ ਗੁਰਸਿੱਖ ਵੀਰਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਆਪਣੇ ਸੁਨਹਿਰੀ ਇਤਿਹਾਸ ਤੇ ਬੇਸ਼ਕੀਮਤੀ ਗੁਰੂ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਵਸਾਈਏ ਅਤੇ ਆਪਣੇ ਆਪਣੇ ਵਿੱਤ ਅਨੁਸਾਰ ਗੁਰੂ ਉਪਦੇਸ਼, ਆਪਣੇ ਕੀਮਤੀ ਵਿਰਸੇ ਅਤੇ ਇਤਿਹਾਸ ਨੂੰ ਸੰਸਾਰ ਸਾਹਵੇਂ ਰੱਖਣ ਲਈ ਯਤਨਸ਼ੀਲ ਹੋਈਏ, ਤਾਂ ਜੋ ਅਸੀਂ ਸਤਿਗੁਰੂ ਜੀ ਵੱਲੋਂ ਪਾਏ ਪੱਗ ਚਿੰਨ੍ਹਾਂ ਉੱਪਰ ਚੱਲ ਕੇ ਆਪਣਾ ਲੋਕ ਸੁਖੀ ਪਰਲੋਕ ਸੁਹੇਲਾ ਕਰ ਸਕੀਏ। ਗੁਰੂ ਚਰਨਾਂ ਵਿੱਚ ਇਸੇ ਭਾਵਨਾ ਦੀ ਅਰਦਾਸ ਆਪ ਜੀ ਜ਼ਰੂਰ ਕਰਨਾ ਜੀ।